ਜੇ ਤੁਸੀਂ ਆਪਣੇ ਨਾਂ ਦੇ ਮਗਰ ਸਿੰਘ ਜਾਂ ਕੌਰ ਲਾਉਨੇ ਹੋ, ਫੇਰ ਇਹ ਵੀਡੀਓ ਨੂੰ ਪੂਰੀ ਦੀ ਪੂਰੀ ਵੀਡੀਓ ਨੂੰ ਦੇਖਣਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਗਰੀਬਾਂ ਤੇ ਮਜਲੂਮਾਂ ਦੀ ਰਾਖੀ ਕਰੂਗਾ ਮੇਰਾ ਖਾਲਸਾ, ਇਹ ਹੱਕ ਤੇ ਸੱਚ ਦੀ ਗੱਲ ਕਰੂਗਾ ਮੇਰਾ ਖਾਲਸਾ, ਇਨਸਾਨੀਅਤ ਦਾ ਹਾਮੀ ਹੋਊਗਾ ਮੇਰਾ ਖਾਲਸਾ, ਕਰੋੜਾਂ ਚੋਂ ਲੱਖਾਂ ਚੋਂ ਖੜਾ ਦਿਖੇਗਾ ਮੇਰਾ ਖਾਲਸਾ, ਹੱਕ ਤੇ ਸੱਚ ਦੀ ਗੱਲ ਕਰੇਗਾ ਮੇਰਾ ਖਾਲਸਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਨੇ ਬੰਦੇ ਦੇ ਨਾਂ ਦੇ ਮਗਰ ਸਿੰਘ ਲਾ ਦਿੱਤਾ, ਬੀਬੀਆਂ ਦੇ ਨਾਂ ਦੇ ਮਗਰ ਕੌਰ ਲਾ ਦਿੱਤਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਕਿਹਾ, ਖਾਲਸਾ ਮੇਰਾ ਰੂਪ ਹੈ ਖਾਸ, ਮੇਰਾ ਖਾਸ ਰੂਪ ਆ ਖਾਲਸਾ। ਜਿਹੜੀ ਗੁਰੂ ਦੀ ਸੰਗਤ ਆ ਉਹ ਰੱਬ ਦਾ ਰੂਪ ਆ। ਅੱਜ ਰੱਬ ਦਾ ਰੂਪ ਸੰਗਤ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰ ਰਿਹਾ, ਰੋ ਰਿਹਾ ਤੁਹਾਡੇ ਅੱਗੇ ਕਿ ਤੁਸੀਂ ਸੱਚ ਬੋਲੋਗੇ। ਇਹ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਸੱਚ ਬੋਲੋਗੇ। ਇਹ ਨਹੀਂ ਹੋ ਸਕਦਾ ਕਿ ਤੁਸੀਂ ਨਾਮਾਂ ਦੇ ਮਗਰ ਸਿੰਘ ਜਾਂ ਕੌਰ ਲਾਵੋ ਤੇ ਫਿਰ ਬੋਲੋ ਨਾ। ਅੱਗੇ ਤੁਹਾਨੂੰ ਗੁਰੂ ਦੀ ਇਹ ਸੰਗਤ ਇਹ ਵੀਡੀਓ ਦਿਖਾ ਰਹੇ ਹਾਂ। ਅਸੀਂ ਇਹ ਬੇਨਤੀ ਜਿੰਨੀਆਂ ਵੀ ਜਥੇਬੰਦੀਆਂ ਨੇ ਦੁਨੀਆ ਤੇ, ਜੋ ਸਿੱਖ ਜਥੇਬੰਦੀਆਂ ਕਹਾਉਂਦੀਆਂ ਨੇ, ਆਪਣੀ ਦਾਲ ਰੋਟੀ ਗੁਰੂ ਦੀ ਗੋਲਕ ਚੋਂ ਚਲਾਉਂਦੀਆਂ ਨੇ, ਉਹਨਾਂ ਅੱਗੇ ਬੇਨਤੀ ਕੀਤੀ ਸੀ। ਇਹ ਜੋ ਅੱਜ ਤੁਹਾਡੇ ਅੱਗੇ ਹੱਥ ਜੋੜ ਕੇ ਕਰ ਰਹੇ ਹਾਂ, ਉਹਨਾਂ ਅੱਗੇ ਵੀ ਹੱਥ ਜੋੜ ਕੇ ਪਹਿਲਾਂ ਕੀਤੀ ਸੀ, ਪਰ ਕੋਈ ਨਹੀਂ ਬੋਲਿਆ। ਜਿੰਨੇ ਵੀ ਦੁਨੀਆ ਤੇ ਨਿਊਜ਼ ਪੇਪਰ ਜੋ ਸਿੱਖਾਂ ਦੇ ਨਿਊਜ਼ ਪੇਪਰ ਕਹਾਉਂਦੇ ਨੇ, ਜਿੰਨੇ ਵੀ TV ਚੈਨਲ ਜਾਂ ਰੇਡੀਓ ਸਟੇਸ਼ਨ ਜੋ ਕਹਿੰਦੇ ਨੇ ਅਸੀਂ ਪੰਥ ਦੇ ਕਾਰਜ ਕਰਦੇ ਹਾਂ, ਅਸੀਂ ਪੰਥ ਲਈ ਆਵਾਜ਼ ਉਠਾਉਂਦੇ ਹਾਂ, ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕੀਤੀ, ਇਹ ਵੀਡੀਓ ਭੇਜੀ, ਪਰ ਕੋਈ ਨਹੀਂ ਬੋਲਿਆ। ਨਾਵਾਂ ਦੇ ਮਗਰ ਸਿੰਘ ਕੌਰ ਲੱਗਦੇ ਨੇ। ਹੁਣ ਅੱਜ ਗੁਰੂ ਦੀ ਸੰਗਤ ਦੇ ਅੱਗੇ ਬੇਨਤੀ ਕਰਦਾ ਤੇ ਇਹ ਵੀਡੀਓ ਪੂਰੀ ਦੇਖੋ, ਦੇਖ ਕੇ ਜ਼ਰੂਰ ਬੋਲੋ। ਗੁਰੂ ਦੀ ਇਹ ਸੰਗਤੇ ਤੁਹਾਡੇ ਅੱਗੇ ਅੱਜ ਇੱਕ ਫਰਿਆਦ ਲੈ ਕੇ ਆਇਆ, ਹੱਥ ਜੋੜ ਕੇ ਫਰਿਆਦ ਕਰ ਰਹੇ ਹਾਂ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਗੁਰੂ ਸਾਹਿਬ ਨੇ ਸਾਜਿਆ ਸੀ। ਦੇਖੋ, ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਅੱਜ ਗੁਰੂ ਦੀ ਇਹ ਸੰਗਤੇ ਜਿਹੜਾ ਬ੍ਰਿਟਿਸ਼ ਹਕੂਮਤ ਦਾ ਡਿਜ਼ਾਈਨ ਕੀਤਾ ਹੋਇਆ, ਬਣਾਇਆ ਹੋਇਆ ਪਟਿਆਲੇ ਵਾਲੇ ਰਾਜਿਆਂ ਦੇ ਲਈ ਤੇ ਉਹਨਾਂ ਨੇ ਫੌਜ ਦੇ ਲਈ, ਜੋ ਉਹਨਾਂ ਦੇ ਲਈ ਫੌਜ ਲੜਦੀ ਸੀ, ਉਹਦੇ ਲਈ ਇੱਕ ਲੋਗੋ ਤਿਆਰ ਕੀਤਾ ਸੀ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਉਸ ਨੂੰ ਖੰਡਾ ਬਣਾ ਕੇ ਗੁਰਦੁਆਰਿਆਂ 'ਚ ਪੇਸ਼ ਕਰ ਦਿੱਤਾ ਉਹ ਸਮੇਂ ਬ੍ਰਿਟਿਸ਼ ਹਕੂਮਤ ਨੇ ਤੇ ਉਹ ਸਮੇਂ ਜਿਹੜੇ ਗਦਾਰ ਗੁਰਦੁਆਰਿਆਂ ਦੇ ਵਿੱਚ ਸੀਗੇ ਕਮੇਟੀਆਂ 'ਚ, ਉਹਨਾਂ ਨੇ। ਉਸ ਤੋਂ ਬਾਅਦ ਕਾਰ ਸੇਵਾ ਦੇ ਨਾਂ ਦੇ ਉੱਤੇ ਇਹ ਧੜਾ ਧੜ ਪ੍ਰਿੰਟ ਕਰ ਦਿੱਤਾ ਲੋਗੋ ਦੀਵਾਰਾਂ ਦੇ ਉੱਤੇ, ਗੁੰਮਟਾਂ ਦੇ ਉੱਤੇ, ਪਰ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਇਹ ਖੰਡਾ ਨਹੀਂ ਹੈਗਾ। ਇਹ ਅੱਜ ਲੋਗੋ ਨੂੰ ਲਤੜਿਆ ਜਾ ਰਿਹਾ ਪੈਰਾਂ ਦੇ ਨਾਲ। ਤੁਸੀਂ TV ਦੀ ਸਕਰੀਨ ਤੇ ਦੇਖੋ ਕਿ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ, ਉਹਨਾਂ ਦੇ ਪੈਰਾਂ ਦੇ ਥੱਲੇ ਪਟਿਆਲੇ ਵਾਲੇ ਰਾਜਿਆਂ ਦਾ ਝੰਡਾ ਤੇ ਪਟਿਆਲੇ ਵਾਲੇ ਰਾਜਿਆਂ ਦਾ ਹੀ ਲੋਗੋ ਆ ਜੋ ਪੈਰਾਂ ਥੱਲੇ ਲਤੜਿਆ ਜਾ ਰਿਹਾ। ਅੱਜ ਇਹ ਸਵਾਲ ਪੁੱਛਿਆ ਜਾਂਦਾ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਲੰਮਿਆਂ ਸਮਿਆਂ ਤੋਂ ਪੁੱਛਿਆ ਜਾ ਰਿਹਾ ਹੈ, ਕਈ ਸਾਲਾਂ ਤੋਂ, ਕਿ ਭਾਈ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ, ਇਹਨੂੰ ਝੰਡਿਆਂ ਤੇ ਕਿਉਂ ਲਾਇਆ? ਤੁਸੀਂ ਕੀ ਗੁਰੂਆਂ ਦੇ ਖੰਡੇ ਨੂੰ ਬਦਲ ਸਕਦੇ ਹੋ? ਕੀ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਬੇਅਦਬੀ ਕਰ ਸਕਦੇ ਹੋ? ਕਿਉਂ ਤੁਸੀਂ ਇਦਾਂ ਦਾ ਇੱਕ ਟੋਏ ਜਿਹਾ ਬਣਾ ਕੇ ਅੰਮ੍ਰਿਤ ਤਿਆਰ ਕਰਦੇ ਹੋ, ਥੱਲਿਓਂ ਚੌੜਾ ਉੱਤੋਂ ਚੌੜਾ, ਉਹਦੇ ਨਾਲ ਕੀ ਫਿਰ ਖਾਲਸੇ ਸਜਣਗੇ ਜਾਂ ਬਹਿਰੂਪੀਏ ਬਣਨਗੇ? ਹੁਣ ਤੁਸੀਂ ਬਹਿਰੂਪੀਆਂ ਨੂੰ ਬਣਾ ਰਹੇ ਹੋ, ਉੱਥੇ ਕੁਰਹਿਤਾਂ ਦੱਸ ਰਹੇ ਹੋ ਬ੍ਰਿਟਿਸ਼ ਹਕੂਮਤ ਦੀਆਂ ਲਿਖੀਆਂ ਹੋਈਆਂ, ਬ੍ਰਿਟਿਸ਼ ਹਕੂਮਤ ਦਾ ਹੀ ਦਿੱਤਾ ਹੋਇਆ ਟੋਏ, ਉਹਦੇ ਨਾਲ ਤੁਸੀਂ ਅੰਮ੍ਰਿਤ ਤਿਆਰ ਕਰਦੇ ਹੋ। ਗੁਰੂ ਦੀ ਇਹ ਸੰਗਤੇ ਇਸ ਲੋਗੋ ਦੇ ਉੱਤੇ ਤੁਹਾਨੂੰ ਅੱਗੇ ਦਿਖਾਉਂਦੇ ਆ, ਦੇਖ ਲਓ ਕਿ ਜੁੱਤੀ ਵੀ ਲਾਈ ਜਾਂਦੀ ਆ, ਫੇਰ ਵੀ ਕੋਈ ਬੋਲਦਾ ਨਹੀਂ। ਫਿਰ ਜਿੰਨੀਆਂ ਜਥੇਬੰਦੀਆਂ ਨੇ ਦੁਨੀਆ ਤੇ, ਉਹਨਾਂ ਦੀਆਂ ਫੋਟੋਆਂ ਲਾ ਲਾ ਕੇ ਮੂਹਰੇ ਉਹਨਾਂ ਦੇ ਰੱਖ ਰੱਖ ਕੇ ਇਹ ਲੋਗੋ ਨੂੰ ਜੁੱਤੀ ਲਾ ਲਾ ਕੇ ਉਹਨਾਂ ਤੋਂ ਪੁੱਛਿਆ ਜਾਂਦਾ, ਕੋਈ ਨਹੀਂ ਬੋਲਦਾ। ਅਲੱਗ-ਅਲੱਗ ਕਮੇਟੀਆਂ ਬਣੀਆਂ ਹੋਈਆਂ ਨੇ, ਉਹਨਾਂ ਦੀਆਂ ਤੁਸੀਂ ਫੋਟੋਆਂ ਦੇਖ ਲਓ, ਉਹਨਾਂ ਨੂੰ ਗਧੇ ਬਣਾਇਆ, ਗਧੇ ਬਣਾ ਕੇ ਮੂਹਰੇ ਲੋਗੋ ਲਾ ਕੇ ਫੇਰ ਜੁੱਤੀ ਲਾਈ, ਫੇਰ ਨਹੀਂ ਬੋਲੇ। ਤੁਹਾਨੂੰ ਸਾਰੀਆਂ ਹੀ ਫੋਟੋਆਂ ਦਿਖਾ ਰਹੇ ਹਾਂ। ਅਲੱਗ-ਅਲੱਗ ਤਰੀਕੇ ਦੇ ਨਾਲ ਵਿਰੋਧ ਕੀਤਾ ਵੀ ਕੋਈ ਬੋਲੂਗਾ, ਕੋਈ ਬੋਲੂਗਾ, ਕੋਈ ਬੋਲੂਗਾ, ਪਰ ਕੋਈ ਨਹੀਂ ਬੋਲਿਆ। ਹੁਣ ਤੁਸੀਂ ਗੁਰੂ ਦੀ ਇਹ ਸੰਗਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਬਖਸ਼ਿਆ ਹੋਇਆ ਆਪਣੇ ਖਾਲਸੇ ਨੂੰ, ਉਹ ਦੇਖ ਲਓ, ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ 1930 ਤੋਂ ਪਹਿਲਾਂ। ਉਹ ਸਮੇਂ ਦੀਆਂ ਫੋਟੋਆਂ ਨੇ, ਤੁਹਾਨੂੰ ਦਿਖਾ ਰਹੇ ਹਾਂ, ਧਿਆਨ ਦੇ ਨਾਲ ਦੇਖ ਲਓ। ਇਹ ਆ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ, ਜੋ ਕਿ ਬ੍ਰਿਟਿਸ਼ ਹਕੂਮਤ ਨੇ 1930 ਤੋਂ ਬਾਅਦ ਦੇ ਵਿੱਚ ਉਤਾਰ ਦਿੱਤਾ ਸੀ। ਉਤਾਰ ਕੇ ਉਹਨਾਂ ਨੇ ਪਟਿਆਲੇ ਵਾਲੇ ਰਾਜਿਆਂ ਦਾ ਜੋ ਪੀਲੇ ਰੰਗ ਦਾ ਝੰਡਾ ਸੀ, ਉਹਦੇ ਤੇ ਲੋਗੋ ਲਾ ਕੇ ਉਹਨਾਂ ਨੇ ਉਹ ਗੁਰਦੁਆਰਿਆਂ 'ਚ ਚੜ੍ਹਾ ਦਿੱਤਾ। ਉਦੋਂ ਤੋਂ ਲੈ ਕੇ ਅੱਜ ਤੀਕਰ ਗੁਰਦੁਆਰਿਆਂ 'ਚ ਬੇਅਦਬੀ ਹੁੰਦੀ ਆ। ਕੰਜਰਾਂ ਦੇ ਝੰਡੇ ਨੂੰ ਚੱਕ ਕੇ ਅੱਗੇ ਚੱਲਦੇ ਨੇ ਪੰਜ ਪਿਆਰੇ ਬਣਾ ਕੇ, ਪੰਜ ਪਿਆਰੇ ਕਹਿੰਦੇ ਨੇ ਉਹਨਾਂ ਨੂੰ, ਪਰ ਹੱਥ ਦੇ ਵਿੱਚ ਕੀ ਹੁੰਦਾ? ਕੰਜਰਾਂ ਦੇ ਝੰਡੇ ਪਟਿਆਲੇ ਵਾਲਿਆਂ ਦੇ ਉੱਤੇ ਲਾਇਆ ਹੋਇਆ ਉਹਨਾਂ ਦਾ ਲੋਗੋ। ਫੇਰ ਕਹਿੰਦੇ ਨੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਕਿੱਡਾ ਵੱਡਾ ਪਾਪ, ਘੋਰ ਪਾਪ ਕਰਦੇ ਨੇ ਇਹ ਸ਼ਬਦ ਬੋਲ ਕੇ ਵੀ ਕੀ ਪੰਥ ਮਹਾਰਾਜ ਪਟਿਆਲੇ ਵਾਲੇ ਰਾਜੇ ਨੇ? ਕੀ ਉਹ ਅੰਗਰੇਜ਼ ਨੇ ਪੰਥ ਮਹਾਰਾਜ? ਪੰਥ ਮਹਾਰਾਜ ਦੇ ਤਾਂ ਨਿਸ਼ਾਨ ਸਾਹਿਬ ਤੁਸੀਂ ਤਾਰ ਦਿੱਤੇ। ਤੁਹਾਨੂੰ ਸਬੂਤ ਦਿਖਾ ਰਹੇ ਹਾਂ, ਤੁਹਾਨੂੰ ਖੰਡਾ ਦਿਖਾ ਰਹੇ ਹਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ, ਪਰ ਤੁਸੀਂ ਮੰਨਣ ਨੂੰ ਤਿਆਰ ਨਹੀਂ। ਫਿਰ ਤੁਸੀਂ ਬੋਲਦੇ ਨਹੀਂ ਵੀ ਜੇ ਤੁਸੀਂ ਕਹਿੰਦੇ ਹੋ ਕਿ ਇਹ ਨਿਸ਼ਾਨ ਸਾਹਿਬ ਆ, ਤੁਹਾਡੇ ਕਹਿਣ ਦੇ ਮੁਤਾਲਕ ਕਿ ਪਟਿਆਲੇ ਵਾਲਿਆਂ ਦਾ ਝੰਡਾ ਹੀ ਨਿਸ਼ਾਨ ਸਾਹਿਬ ਆ, ਫਿਰ ਇਹ ਤੇ ਜੁੱਤੀ ਲਾਈ ਜਾਂਦੀ ਆ, ਫਿਰ ਕਿਉਂ ਨਹੀਂ ਵਿਰੋਧ ਕਰਦੇ? ਵੀ ਫਿਰ ਵਿਰੋਧ ਕਰੋ, ਬੋਲੋ ਫਿਰ ਵੀ ਜੁੱਤੀ ਕਿਉਂ ਲਾਉਂਦੇ ਹੋ? ਵਿਰੋਧ ਕਰਨ ਦਾ ਤਾਂ ਤੁਹਾਡਾ ਹੱਕ ਬਣਦਾ, ਕਿਉਂਕਿ ਗੁਰੂ ਸਾਹਿਬ ਨੇ ਇਦਾਂ ਦਾ ਸਿੰਘ ਨਹੀਂ ਸਾਜਿਆ ਸੀ, ਇਦਾਂ ਦਾ ਬਹਿਰੂਪੀਆ ਨਹੀਂ ਸਾਜਿਆ ਸੀ। ਖਾਲਸਾ ਪੰਥ ਸਾਜਿਆ ਸੀ ਚੜ੍ਹਦੀ ਕਲਾ ਵਾਲਾ, ਜੋ ਸੱਚ ਤੇ ਹੱਕ ਦੀ ਆਵਾਜ਼ ਉਠਾਏਗਾ, ਬੋਲੇਗਾ। ਕੀ ਤੁਸੀਂ ਅੱਜ ਗੁਰੂਆਂ ਦੇ ਨਿਸ਼ਾਨ ਸਾਹਿਬ ਬਦਲ ਕੇ ਬੈਠੇ ਹੋ? ਕੀ ਤੁਸੀਂ ਗੁਰੂਆਂ ਦੇ ਖੰਡੇ ਬਦਲ ਕੇ ਬੈਠੇ ਹੋ? ਕੀ ਤੁਸੀਂ ਗੁਰੂਆਂ ਤੋਂ ਵੱਡੇ ਹੋ ਗਏ ਹੋ? ਤੁਹਾਡੇ ਕੋਲੇ ਇੰਨੀ ਪਾਵਰ ਆ ਗਈ ਆ ਕਿ ਗੁਰੂਆਂ ਦੇ ਤੁਸੀਂ ਖੰਡੇ ਬਦਲ ਦਵੋ? ਤੁਹਾਡੇ ਕੋਲੇ ਇੰਨੀ ਪਾਵਰ ਆ ਗਈ ਆ ਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਬਦਲ ਦਵੋ? ਹੁਣ ਗੁਰੂ ਦੀ ਇਹ ਸੰਗਤ ਤੁਹਾਡੀ ਕਚਹਿਰੀ ਦੇ ਵਿੱਚ ਇਹ ਫੈਸਲਾ ਲੈ ਕੇ ਆਂਦਾ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਹ ਫੈਸਲੇ ਨੂੰ ਸਹੀ ਢੰਗ ਨਾਲ ਕਰੋਗੇ, ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹੋਗੇ ਕਿ ਗੁਰੂਆਂ ਦੇ ਨਿਸ਼ਾਨ ਸਾਹਿਬ ਚੜ੍ਹਾਵੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ, ਜਿਹੜੇ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦੇ, ਉਹੀ ਨਿਸ਼ਾਨ ਸਾਹਿਬ ਚੜ੍ਹਨ। ਜਿਹੜਾ ਲੋਗੋ ਅੱਜ ਰੁਮਾਲਿਆਂ ਤੇ, ਗੁੰਮਟਾਂ ਤੇ, ਝੰਡਿਆਂ ਤੇ ਲਾਇਆ ਹੋਇਆ, ਇਹਨੂੰ ਉਹ ਤਾਰਨ। ਇਹ ਹੁਣ ਗੁਰੂ ਦੀ ਸੰਗਤ ਫੈਸਲਾ ਕਰੂਗੀ। ਤੁਹਾਡੀ ਕਚਹਿਰੀ 'ਚ ਇਹ ਫੈਸਲਾ ਲੈ ਕੇ ਆਂਦਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਸੰਗਤ ਰੱਬ ਦਾ ਰੂਪ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।